ਇਸ ਵੇਲੇ ਪੰਜਾਬ ਦੇ ਵਿੱਚ ਆਏ ਹੜ੍ਹਾਂ ਦੇ ਕਾਰਨ ਜਿੱਥੇ ਲੋਕਾਂ ਦਾ ਕਾਫੀ ਜ਼ਿਆਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ, ਤਾਂ ਦੂਜੇ ਪਾਸੇ ਡੇਰਾ ਬਾਬਾ ਨਾਨਕ ਹਲਕੇ ਦੇ ਵੀ ਲੋਕ ਕਾਫੀ ਜ਼ਿਆਦਾ ਪ੍ਰਭਾਵਿਤ ਹੋਏ ਨੇ, ਜਿਨ੍ਹਾਂ ਦਾ ਕਿ ਸਾਰਾ ਕੀਮਤੀ ਸਮਾਨ ਪਾਣੀ ਦੇ ਵੇੜ ਵਿੱਚ ਰੁੜ ਚੁੱਕਿਆ ਹੈ। ਉੱਥੇ ਕਿਸਾਨਾਂ ਦੀ ਸੈਂਕੜੇ ਏਕੜ ਫਸਲਾਂ ਵੀ ਬਰਬਾਦ ਹੋ ਚੁੱਕੀਆਂ ਨੇ ਤੇ ਇਸ ਹੜ੍ਹ ਦੇ ਪਾਣੀ ਨੇ ਜਿੱਥੇ ਡੇਰਾ ਬਾਬਾ ਨਾਨਕ ਦੇ ਕਈ ਪਿੰਡਾਂ ਦੇ ਵਿੱਚ ਆਪਣਾ ਕਹਿਰ ਮਚਾਇਆ, ਤਾਂ ਉੱਥੇ ਹੀ ਗੁੱਜਰ ਭਾਈਚਾਰੇ ਦੇ ਕੁੱਲ ਪਰਾਲੀ ਤੇ ਹੋਰ ਕੀਮਤੀ ਸਮਾਨ ਵੀ ਹੜ੍ਹ ਦੀ ਭੇਟ ਚੜ੍ਹ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੁੱਜਰ ਭਾਈਚਾਰੇ ਦੇ ਲੋਕਾਂ ਨੇ ਦੱਸਿਆ ਕਿ ਡੇਰਾ ਬਾਬਾ ਨਾਨਕ 'ਚ ਰਾਵੀ ਦਰਿਆ 'ਚ ਆਏ ਹੜ੍ਹਾਂ ਦੇ ਕਾਰਨ ਜਿੱਥੇ ਕੀਮਤੀ ਸਮਾਨ ਸਾਰਾ ਪਾਣੀ ਦੇ ਵਿੱਚ ਰੁੜ ਚੁੱਕਿਆ ਹੈ, ਤਾਂ ਉਹਨਾਂ ਦੇ ਆਪਣੇ ਪਸ਼ੂਆਂ ਤੇ ਬਾਲ ਬੱਚੇ ਦੀ ਵੀ ਇਸ ਵੇਲੇ ਮੁਸ਼ਕਲ ਨਾਲ ਜਾਨ ਬਚਾ ਪਾਈ ਤੇ ਇਸ ਵੇਲੇ ਉਹ ਆਪਣੇ ਸ਼ਰਨ ਪਿੰਡ ਸ਼ਾਹਪੁਰ ਜਾਜਨ ਦੀ ਦਾਣਾ ਮੰਡੀ 'ਚ ਉਹਨਾਂ ਦੇ ਵੱਲੋਂ ਲਈ ਹੋਈ ਹੈ, ਜਿੱਥੇ ਕਿ 8 ਡੇਰਿਆਂ ਦੇ ਲੋਕ ਆਪਣੇ ਡੰਗਰਾਂ ਸਮੇਤ ਰਹਿ ਰਹੇ ਨੇ, ਪਰ ਨਾ ਤਾਂ ਪਸ਼ੂਆਂ ਲਈ ਕੋਈ ਚਾਰਾ ਹੈ ਤੇ ਨਾ ਹੀ ਖਾਣ ਪੀਣ ਦੇ ਲਈ ਰੋਟੀ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਤੇ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੇ ਪਸ਼ੂਆਂ ਲਈ ਚਾਰਾ ਤੇ ਖਾਣ ਪੀਣ ਦੇ ਲਈ ਰੋਟੀ ਦੀ ਸਹਾਇਤਾ ਕੀਤੀ ਜਾਵੇ ਤੇ ਉਹਨਾਂ ਤੱਕ ਵੀ ਮਦਦ ਪਹੁੰਚਾਈ ਜਾਵੇ।
ਕੀ ਕਹਿਣਾ ਚਾਹੋਗੇ ਜੀ ਜੋ ਹੜ੍ਹਾਂ ਦੀ ਮਾਰ?
ਅਸੀਂ ਨਾ ਘੋਨੇਵਾਲ ਤੋਂ ਉੱਠ ਕੇ ਆਏ ਆ ਤੇ ਇੱਥੇ ਸ਼ਾਹਪੁਰ ਮੰਡੀ 'ਚ ਬੈਠੇ ਆ। ਸਾਡੇ ਡੰਗਰ ਜਿਹੜੇ ਆ 8 ਡੇਰੇ ਸਾਡੇ, 4 ਨਾਲ ਸਾਡੇ ਡੇਰੇ ਆਏ ਘੋਨੇਵਾਲ ਤੋਂ ਉੱਠ ਕੇ ਵੀਰ, 4 ਡੇਰੇ ਸਾਡੇ ਆਏ ਸ਼ਾਹਪੁਰ ਸੱਕੀ ਲਾਗੋਂ ਉੱਠ ਕੇ। ਇੱਥੇ ਨਾ ਕੋਈ ਜਥੇਬੰਦੀ ਵਾਲਾ ਕੋਈ ਬੰਦਾ ਪੁੱਜਿਆ ਸੀ, ਨਾ ਹੀ ਕੋਈ ਪੁਲਿਸ ਦਾ ਕੋਈ ਮੁਲਾਜ਼ਮ ਜਾਂ ਕੋਈ ਵੀ ਸਾਨੂੰ ਸਰਕਾਰ ਵੱਲੋਂ ਕੋਈ ਹਦਾਇਤ ਨਹੀਂ ਹੋਈ। ਸਾਡੇ ਡੰਗਰ ਆ 4-5 ਦਿਨ ਹੋ ਗਏ ਭੁੱਖੇ ਭਾਣੇ ਇੱਥੇ ਬੱਚੇ ਡੰਗਰ ਜਿਹੜੇ ਇੱਥੇ ਮੰਡੀ ਦੇ ਵਿੱਚ ਸਾਰੇ ਬੈਠੇ ਨੇ। ਸਾਡੇ ਕੋਲ ਕੋਈ ਰਾਸ਼ਨ।
ਕਿੰਨਾ ਹਾਲਾਤਾਂ ਦੇ ਵਿੱਚ ਜਿਹੜੇ ਤੁਸੀਂ ਉੱਥੋਂ ਉੱਠ ਕੇ ਆਏ ਹੋ, ਕਿਵੇਂ ਜਿਹੇ ਹਾਲਾਤ ਸੀ ਉਦੋਂ?
ਬਹੁਤ ਜ਼ਿਆਦਾ ਖਰਾਬ ਹਾਲਾਤ ਸੀ। ਸਾਡੇ ਡੇਰਾ, ਭਾਂਡਾ, ਜੀਕਰੇ ਜੋ ਭਾਂਡੇ, ਜੋ ਵੀ ਸਮਾਨ ਸਾਡਾ ਸਾਰਾ ਘਰ ਦਾ ਰੁੜ ਗਿਆ। ਸਾਡੇ ਕੋਲ ਕੋਈ ਚੀਜ਼ ਨਹੀਂ ਬਚੀ। ਅਸੀਂ ਸਿਰਫ ਆਪਣੀ ਮਾਲ ਨੂੰ ਲੈ ਕੇ, ਆਪਣੀ ਜਾਨ ਨੂੰ ਲੈ ਕੇ ਬਚੇ ਸਰ।
ਤੇ ਅੱਜ ਕੱਲ੍ਹ ਤੇ ਜਥੇਬੰਦੀਆਂ ਕਾਫੀ ਲੋਕਾਂ ਦੀ ਮਦਦ ਕਰ ਰਹੀਆਂ, ਪਸ਼ੂਆਂ ਦਾ ਚਾਰਾ।
ਸਾਡੇ ਕੋਲ ਸਰ ਕੋਈ ਨਹੀਂ ਪੁੱਜਿਆ ਜੀ ਹੁਣ।
ਕੋਈ ਪ੍ਰਸ਼ਾਸਨ ਅਧਿਕਾਰੀ?
ਸਾਡੇ ਕੋਲ ਕੋਈ ਨਹੀਂ ਪੁੱਜਿਆ ਜੀ।
ਇਹ ਸਰ ਜੀ ਪਾਣੀ।
ਅਸੀਂ ਇਹ ਸਰਕਾਰ ਕੋਲ ਮਦਦ ਕਰਨੇ ਆ ਵੀ ਸਾਡੀ ਵੀ ਕੋਈ ਮਦਦ ਕਰੋ ਗਰੀਬਾਂ ਦੀ। ਅਸੀਂ ਵੋਟਾਂ ਪਾਉਂਦੇ ਆ, ਇੱਥੇ ਪਾਉਂਦੇ ਆ, ਇਸੇ ਪੰਜਾਬ ਦੇ ਅਸੀਂ ਵਸੀਕੇ ਬੰਦੇ ਆ। ਸਾਡੀ ਜ਼ਮੀਨ ਹੈ, ਰਜਿਸਟਰੀ ਹੈ, ਆਧਾਰ ਕਾਰਡ ਹੈ, ਹਰ ਇੱਕ ਚੀਜ਼ ਸਾਡੇ ਇੱਥੇ, ਸਾਨੂੰ ਅੱਜ ਤੱਕ ਕੋਈ ਮਿਲਿਆ ਨਹੀਂ।
ਨਾ ਗੋਖਾ।
ਕੀ ਕਹਿਣਾ ਚਾਹੋਗੇ ਜੋ ਇਸ ਵੇਲੇ ਹੜ੍ਹ ਦੀ ਮਾਰ ਪਈ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਸਾਨੂੰ ਇੱਥੇ 3-4 ਦਿਨ ਹੋ ਗਏ ਆਇਆਂ ਨੂੰ। ਸਾਨੂੰ ਨਾ ਕੋਈ ਤੂੜੀ ਹੈ, ਨਾ ਕਿਤੇ ਕੁਝ ਮਿਲਿਆ ਹੈ, ਨਾ ਹੀ ਕੋਈ ਸਰਕਾਰ ਵੱਲੋਂ ਕੁਝ ਮਿਲਿਆ ਹੈਗਾ। ਸਾਡੇ ਨਿੱਕੇ ਨਿੱਕੇ ਬੱਚੇ ਆ, ਅਸੀਂ ਸਿਰਫ ਆਪਣਾ ਡੰਗਰ ਲੈ ਕੇ ਆਏ ਹਾਂ ਇੱਥੇ। ਸਾਡਾ ਸਮਾਨ ਸਭ ਕੁਝ ਪਾਣੀ 'ਚ ਉੱਥੇ ਹੀ ਰੁੜ ਗਿਆ ਹੈ।
ਤੇ ਸਾਨੂੰ ਕੁਝ ਮਿਲਿਆ ਨਹੀਂ ਹੈਗਾ ਸਰਕਾਰ ਵੱਲੋਂ। ਦੋ ਤਿੰਨ ਡੇਰੇ ਸਾਡੇ ਝੰਗੀਓਂ ਆਏ ਆ, ਚਾਰ ਪੰਜ ਡੇਰੇ ਸਾਡੇ ਸ਼ਾਹਪੁਰੋਂ ਆਏ ਆ। ਬਹੁਤ ਜ਼ਿਆਦਾ ਮਾੜੀ ਹਾਲਾਤ ਆ ਉੱਤੇ ਬਥੇਰਾ। ਹੁਣ ਕੁਛ ਨਹੀਂ ਸਾਡਾ ਹੈਗਾ, ਕੱਚੇ ਘਰ ਹੈਗੇ ਸੀ ਸਾਡੇ, ਉਹ ਵੀ ਸਭ ਕੁਝ ਰੁੜ ਗਿਆ ਹੈਗਾ। ਬੱਚਿਆਂ ਲਈ ਕੱਪੜੇ ਨਹੀਂ ਹੈਗੇ, ਆਪਣੇ ਲਈ ਕੱਪੜੇ ਨਹੀਂ ਹੈਗੇ, ਨੰਗੇ ਤੁਰੇ ਫਿਰਦੇ ਆ। ਕੁਛ ਡੰਗਰਾਂ ਲਈ ਖਾਣ ਲਈ ਨਹੀਂ ਆਪਣਾ ਕੋਈ ਰਾਸ਼ਨ ਨਹੀਂ, ਕੋਈ ਬਰਤਨ ਨਹੀਂ, ਕੋਈ ਕੁਛ ਨਹੀਂ ਹੈਗਾ।
ਕਿਸੇ ਸਮਾਜ ਸੇਵੀ ਜਥੇਬੰਦੀ ਨੇ ਤੁਹਾਡੇ ਤੱਕ ਪਹੁੰਚ ਕੀਤੀ ਹੈ ਜਾਂ
ਕਿਸੇ ਨੇ ਨਹੀਂ ਕੁਛ ਕੀਤਾ ਹੈਗਾ, ਸਾਨੂੰ ਤੇ ਕਿਸੇ ਨੇ ਪਾਣੀ ਵੀ ਨਹੀਂ ਪਿਆਲਿਆ ਹੈਗਾ। ਅਸੀਂ ਇੱਥੇ ਮੰਡੀ ਚ ਆਣ ਕੇ ਰੁਕੇ ਆ ਉਸ ਦਿਨ ਦੇ।
ਕੀ ਮੰਗ ਕਰਦੇ ਆਪਾਂ?
ਅਸੀਂ ਤੇ ਇਹੋ ਹੀ ਕਹਿੰਦੇ ਹਾਂ, ਸਾਡੇ ਡੰਗਰਾਂ ਦੀ ਰਿਹਾਇਸ਼ ਕਰਨ, ਸਾਡੀ ਰਿਹਾਇਸ਼ ਕਰਨ ਗਰੀਬਾਂ ਦੀ। ਅਸੀਂ ਇਹੋ ਹੀ ਮੰਗਣੇ ਆ, ਅਸੀਂ ਕੀ ਮੰਗਣਾ ਹੋਰ? ਕੁਛ ਨਹੀਂ। ਆ ਵੇਖੋ ਤੁਹਾਡੇ ਸਾਹਮਣੇ ਗੋਬਰ 'ਚ ਬੱਧੇ ਹੈਗੇ ਆ, 4-5 ਦਿਨ ਹੋ ਗਏ। ਲੋਕਾਂ ਨੂੰ ਚਾਰ ਮਿਲਣ ਡਿਆ, ਸਭ ਕੁਝ ਮਿਲਣ ਡਿਆ, ਸਾਡੇ ਪਸ਼ੂਆਂ ਨੂੰ ਕੁਛ ਨਹੀਂ ਮਿਲਿਆ ਹੈਗਾ। ਆ ਭੁੱਖੇ ਖਲਿਆਰੇ ਹੀ ਉਦਣ ਦੇ ਇੱਥੇ ਹੀ ਬੈਠੇ ਆ। ਸਾਰਾ ਦਿਨ 12 ਵਜੇ ਤੱਕ ਬੱਧੇ ਰਹਿੰਦੇ, ਕਿੱਥੇ ਖੋਲ ਕੇ ਕਿੱਥੇ ਖੜੀਏ ਇਹਨਾਂ ਨੂੰ? ਤੇ ਸੜਕਾਂ ਤੇ ਚਾੜੀਏ ਤੇ ਲੋਕੀ ਗਾਲਾਂ ਕੱਢਦੇ ਆ, ਕਿੱਥੇ ਲੈ ਕੇ ਜਾਈਏ ਅਸੀਂ?
ਨੇ।
ਕੁਛ ਨਹੀਂ, ਸਾਡੇ ਕੋਲ ਕੁਛ ਨਹੀਂ ਪੁੱਜਿਆ ਹੈਗਾ। ਸਾਡੀ ਕਿਸੇ ਨੇ ਕੋਈ ਪੁੱਛ ਮੰਗ ਨਹੀਂ ਕੀਤੀ ਕਿ ਨਾ ਸਾਡੇ ਕੋਲ ਆਏ। ਤੁਸੀਂ ਅੱਜ ਪਹਿਲੇ ਦਿਨ ਆਏ ਆ, ਸਾਡੇ ਕੋਲ ਕੋਈ ਨਹੀਂ ਆਇਆ ਹੈਗਾ। ਅਸੀਂ ਮਸਾਂ ਆਪਣੇ ਬੱਚੇ ਲੈ ਕੇ ਤੇ ਡੰਗਰ ਲੈ ਕੇ ਇੱਥੇ ਪਹੁੰਚੇ ਆ।